ਤਾਂ ਮੈਂ ਜੀ ਜੋ ਬਾਜਵਾ ਸਾਹਿਬ ਨੇ, ਲੀਡਰ ਆਫ ਆਪੋਜੀਸ਼ਨ ਨੇ ਔਰ ਸਰਦਾਰ ਪ੍ਰਗਟ ਸਿੰਘ ਨੇ ਗੱਲਾਂ ਕੀਤੀਆਂ ਨੇ, ਉਹਨਾਂ ਦੀ ਤਾਈਦ ਕਰਦਾ ਵਾਂ। ਮੇਰਾ ਮੰਨਣਾ ਵਾ ਕਿ ਪੰਜਾਬ ਅੱਜ ਪੁਲਿਸ ਸਟੇਟ ਹੈ। ਭਗਵੰਤ ਸਿੰਘ ਮਾਨ ਤੇ ਕੇਜਰੀਵਾਲ ਨੇ ਯੋਗੀ ਬੀਜੇਪੀ ਦੀ ਸਰਕਾਰ ਉੱਤਰ ਪ੍ਰਦੇਸ਼ ਦੀ, ਉਹਦਾ ਬੁਲਡੋਜ਼ਰ ਮਾਡਲ ਪੰਜਾਬ 'ਚ ਲਾਗੂ ਕਰ ਦਿੱਤਾ ਵਾ। ਜਿਹੜਾ ਬੋਲਦਾ, ਜਿਹੜਾ ਕੋਈ ਸਰਕਾਰ ਦੇ ਖਿਲਾਫ ਆਪਣੀ ਗੱਲ ਰੱਖਦਾ, ਕੋਈ ਡਿਸੈਂਟ ਕਰਦਾ, ਉਹਦੇ ਤੇ ਬੁਲਡੋਜ਼ਰ ਚੜਾਇਆ ਜਾਂਦਾ। ਸਭ ਤੋਂ ਵੱਡੀ ਮਿਸਾਲ, ਜਿਵੇਂ ਬਾਜਵਾ ਸਾਹਿਬ ਨੇ ਕਿਹਾ, ਕਦੀ ਕਿਸੇ ਨੂੰ ਘਰ ਸੱਦ ਕੇ ਉਹਦੀ ਪਿੱਠ 'ਚ ਛੁਰਾ ਨਹੀਂ ਮਾਰਿਆ ਜਾਂਦਾ। ਇਹਨਾਂ ਨੇ ਕਿਸਾਨਾਂ ਨੂੰ ਸੱਦ ਕੇ, ਕੌਨਫੀਡੈਂਸ ਲੈ ਕੇ, ਪਿੱਠ 'ਚ ਛੁਰਾ ਮਾਰ ਕੇ ਉਹ ਨਾ ਸਿਰਫ ਉਹਨਾਂ ਨੂੰ ਅਰੈਸਟ ਕੀਤਾ, ਬਲਕਿ ਉਹਨਾਂ ਦੇ ਮੋਰਚਿਆਂ ਤੇ ਬੁਲਡੋਜ਼ਰ ਚੜਾ ਕੇ ਉਹਨਾਂ ਨੂੰ ਡਿਮੋਲਿਸ਼ ਕੀਤਾ ਵਾ। ਇਹ ਅੱਜ ਦੇ ਯੁੱਗ ਵਿੱਚ ਕਿਤੇ ਹੀ ਐਕਸੈਪਟੇਬਲ ਨਹੀਂਗਾ। ਔਰ ਜੋ ਕਰਨਲ ਪੁਸ਼ਪਿੰਦਰ ਬਾਠ ਤੇ ਉਹਦੇ ਬੇਟੇ ਦੀ ਕੁੱਟਮਾਰ ਹੋਈ ਆ, FIR ਢਾਬੇ ਵਾਲੇ ਦੇ ਕਹਿਣ ਤੇ ਹੋ ਰਹੀ। ਦੇਖੋ ਤੁਸੀਂ, ਇੰਨੀ ਹਨੇਰਗਰਦੀ ਪੰਜਾਬ ਦੇ ਵਿੱਚ, FIR ਕੀਤੀ ਜਾ ਰਹੀ ਹੈ ਢਾਬੇ ਦੇ ਕਹਿਣ ਤੇ, ਜਦ ਕਿ medico legal report, MLR colonel ਸਾਹਿਬ ਤੇ ਉਹਦੇ ਬੇਟੇ ਦੀ ਕੱਟੀਆਂ, ਉਹ ਦਾਖਲ ਨੇ। ਉਹਨਾਂ ਦੇ ਬਿਆਨ ਅੱਜ ਤਾਈਂ ਨਹੀਂ ਲਏ ਗਏ। ਔਰ ਕੱਲ੍ਹ ਮੈਂ ਸੁਣ ਰਿਹਾ ਸੀ, ਉਹਨਾਂ ਦੇ ਕਰਨਲ ਸਾਹਿਬ ਦੇ ਘਰੋਂ ਕਹਿ ਰਹੇ ਨੇ, ਗਵਰਨਰ ਨੂੰ ਮਿਲ ਕੇ ਬਾਹਰ ਨਿਕਲੇ ਕਿ ਸਸਪੈਂਡ ਕੌਣ ਕੀਤਾ ਵਾ? ਵਿਚਾਰੇ ਸਿਪਾਹੀ, ਚੰਦ ਹੌਲਦਾਰ, ਜਿਹੜੇ ਅਸਲ ਦੋਸ਼ੀ ਨੇ ਉਹਨਾਂ ਦਾ ਕੋਈ ਸਸਪੈਂਸ਼ਨ ਨਹੀਂ ਹੋਈ। ਔਰ ਮੈਂ ਸਮਝਦਾ ਕਿ ਜੋ ਕਰਨਲ ਸਾਹਿਬ ਨਾਲ ਹੋਇਆ, ਇਹ ਵੀ ਇੰਡੀਕੇਟ ਕਰਦਾ ਕਿ ਪੰਜਾਬ ਅੱਜ ਪੁਲਿਸ ਸਟੇਟ ਆ। ਔਰ ਜਿਸ ਢੰਗ ਦੇ ਨਾਲ ਇਹ ਕੁਚਲ ਰਹੇ ਨੇ ਲੋਕਾਂ ਨੂੰ, ਉਹਨਾਂ ਦੇ ਜਜ਼ਬਾਤਾਂ ਨੂੰ, ਅੱਜ ਕਾਂਗਰਸ ਪਾਰਟੀ ਨੇ ਗਵਰਨਰ ਦਾ ਜਿਹੜਾ ਐਡਰੈਸ, ਕਿਉਂਕਿ ਇਹ ਮੀਨਿੰਗਲੈਸ ਹੈ, ਉਹ ਤੋਂ ਪੜ੍ਹਾਇਆ ਜਾ ਰਿਹਾ ਵਾ, ਉਹਨੂੰ ਬਾਇਕਾਟ ਕੀਤਾ। ਇਸ ਗੱਲ ਦੀ ਅਸੀਂ ਤਾਈਦ ਕਰਦੇ ਹਾਂ ਔਰ ਇਹ ਮੰਗ ਕਰਦੇ ਹਾਂ ਕਿ ਕਰਨਲ ਪੁਸ਼ਪਿੰਦਰ ਬਾਠ ਦੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ, ਨਾਮਜ਼ਦ ਬਾਈ ਨੇਮ, ਔਰ ਜਿਵੇਂ ਬਾਜਵਾ ਸਾਹਿਬ ਨੇ ਕਿਹਾ, ਡਿਸਮਿਸਲ ਅੰਡਰ ਸੈਕਸ਼ਨ 311, ਪੰਜਾਬ ਸਰਕਾਰ ਕੰਪੀਟੈਂਟ ਹੈ, ਇਦਾਂ ਦੇ ਜਿਹੜੇ ਬਦਮਾਸ਼ ਅਫਸਰ ਨੇ ਯੂਨੀਫਾਰਮ 'ਚ, ਉਹਨਾਂ ਨੂੰ ਤੁਰੰਤ ਡਿਸਮਿਸ ਕੀਤਾ ਜਾਵੇ, ਕਿਸਾਨ ਆਗੂਆਂ ਨੂੰ ਰਿਹਾ ਕੀਤਾ ਜਾਵੇ ਔਰ ਉਹਨਾਂ ਦੀਆਂ ਜਾਇਜ਼ ਮੰਗਾਂ ਮੰਨ ਕੇ ਉਹਨਾਂ ਨੂੰ ਪੀਸਫੁਲ ਪ੍ਰੋਟੈਸਟ ਕਰਨ ਦੀ ਆਗਿਆ ਦਿੱਤੀ ਜਾਵੇ। ਧੰਨਵਾਦ।
ਇੱਕ।